ਜਿਹੜੀ ਬਹੁਤ ਇੰਪੋਰਟੈਂਟ ਹੈ ਇਸ ਏਜ 'ਚ। ਮੈਂ ਡਾਕਟਰ ਹਾਂ, ਡਾਕਟਰ ਨੇ ਡਾਕਟਰੀ ਵਾਲੀ ਗੱਲ ਹੀ ਕਰਨੀ ਹੈ ਕਿ ਡਾਈਟ ਬਾਰੇ ਇੱਕ ਮੈਸੇਜ ਦਿੱਤਾ ਗਿਆ ਬੱਚਿਆਂ ਨੇ। ਉਹ ਡਾਈਟ ਦਾ ਮੈਸੇਜ ਜਿਹੜਾ ਪੇਰੈਂਟਸ ਦੇ ਮੂੰਹ ਤੋਂ ਮੈਂ ਰਿਪੀਟ ਸੁਣਨਾ ਚਾਹੁੰਦਾ ਕਿ ਮਦਰ ਦੇ ਮੂੰਹ ਤੋਂ ਸੁਣਨਾ ਚਾਹੁੰਦਾ। ਤੁਸੀਂ ਜਿਹੜਾ ਬੱਚਿਆਂ ਨੇ ਡਾਈਟ ਬਾਰੇ ਮੈਸੇਜ ਦਿੱਤਾ, ਉਹਦੇ 'ਚ ਤੁਸੀਂ ਕੀ ਕਨਵੇ ਕਰਨਾ ਚਾਹੋਗੇ? ਆ ਲਓ ਆਪ।
ਇਹ ਤੇ ਹੁਣ ਪੇਰੈਂਟਸ ਦੀ ਜ਼ਿੰਮੇਵਾਰੀ ਆ ਵੀ ਜੋ ਵੀ।
ਨਹੀਂ, ਕੀ ਡਾਈਟ ਦਾ ਪਹਿਲਾਂ ਤਾਂ ਰਿਪੀਟ ਕਰੋਗੇ, ਫਿਰ ਕੀ ਆਪਾਂ ਡਾਈਟ ਦੇ ਵਿੱਚ ਬੱਚਿਆਂ ਨੇ ਕੀ ਦੱਸਿਆ ਵੀ ਡਾਈਟ 'ਚ ਆਪਾਂ ਕੀ ਕਰਨਾ ਚਾਹੀਦਾ ਸਾਨੂੰ
ਮੈਂ ਥੋੜ੍ਹਾ ਲੇਟ ਹੀ ਆਈ ਹਾਂ, ਮੈਨੂੰ ਤਾਂ ਪਤਾ ਨਹੀਂ।
ਫਾਸਟ ਫੂਡ ਤੋਂ ਮੈਡਮ।
ਉਹਨਾਂ ਨੂੰ?
ਹਾਂ ਹਾਂਜੀ, ਵੀ ਫਾਸਟ ਫੂਡ ਤੋਂ ਦੂਰ ਰਹਿਣਾ ਚਾਹੀਦਾ ਆ ਅਤੇ ਵੀ ਬੱਚਿਆਂ ਨੂੰ ਜੋ ਵੀ ਘਰ ਦੇ ਵਿੱਚ ਹੈ ਨਾ ਖਾਣਾ ਬਣਾ ਕੇ ਖਾਣਾ ਚਾਹੀਦਾ ਹੈ।
ਹਾਂ, ਤੁਸੀਂ ਦੱਸੋ, ਤੁਸੀਂ ਦੱਸੋ। ਹਾਂ, ਤੁਸੀਂ ਦੱਸੋ।
ਸਰ, ਐਕਚੁਅਲੀ ਜਿਹੜੇ ਪੇਰੈਂਟਸ ਹੈ, ਪੇਰੈਂਟਸ ਨੂੰ ਬੱਚਿਆਂ ਦਾ ਜ਼ਿਆਦਾ ਖਿਆਲ ਰੱਖਣਾ ਪੈਂਦਾ, ਉਸ ਤੋਂ ਬਾਅਦ ਟੀਚਰਾਂ ਨੂੰ ਰੱਖਣਾ ਪੈਂਦਾ ਜੀ। ਸਰ, ਘਰ ਦੇ ਵਿੱਚ ਜਦੋਂ ਆਪਾਂ ਫਾਸਟ ਫੂਡ ਖਿਲਾਉਂਦੇ ਨਾ ਬੱਚਿਆਂ ਨੂੰ, ਤੇ ਉਹਦਾ ਇਫੈਕਟ ਪੈਂਦਾ ਬੱਚਿਆਂ 'ਤੇ। ਮੇਨ ਮੈਸੇਜ ਇਹ ਆ ਵੀ ਬੱਚਿਆਂ ਨੂੰ ਫਾਸਟ ਫੂਡ ਤੋਂ ਦੂਰ ਰੱਖੋ ਜੀ, ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ। ਤੇ ਜਿਹਨੂੰ ਆਪਾਂ ਕਹਿੰਦੇ ਪੌਸ਼ਟਿਕ ਆਹਾਰ, ਫਲ, ਸਬਜ਼ੀਆਂ, ਇੱਧਰਲੇ ਪਾਸੇ ਨੂੰ ਤੋਰੋ ਬੱਚਿਆਂ ਨੂੰ, ਆਪਣੀਆਂ ਜੜ੍ਹਾਂ ਨਾਲ ਜੋੜੋ। ਜੇ ਆਪਾਂ ਪੁਰਾਣੀਆਂ ਸਬਜ਼ੀਆਂ ਨਹੀਂ ਖਾਵਾਂਗੇ ਨਾ ਜੀ, ਤੇ ਉਹਦੇ ਨਾਲ ਬੱਚਿਆਂ 'ਚ ਇਫੈਕਟ ਪਊਗਾ। ਮੇਨ ਮੈਸੇਜ ਇਹਨਾਂ ਦਾ ਇਹੀ ਸੀਗਾ ਜੀ। ਜੀ, thank you ਜੀ।
ਧੰਨਵਾਦ ਜੀ, ਧੰਨਵਾਦ। ਤੁਸੀਂ ਦੱਸੋ, ਇੱਕ ਮੈਸੇਜ ਹੋਰ ਦਿੱਤਾ ਡਾਈਟ ਬਾਰੇ, ਉਹ ਵੀ ਦੱਸੋਗੇ ਡਾਈਟ ਦਾ ਕੀ ਮੈਸੇਜ ਹੈ ਜਿਹੜਾ ਬੱਚਿਆਂ ਨੂੰ, ਮਦਰਸ ਨੂੰ, ਪੇਰੈਂਟਸ ਨੂੰ ਪਤਾ ਲੱਗੇ ਵੀ ਜੀ ਖੁਰਾਕ ਕੀ ਦੇਣੀ ਚਾਹੀਦੀ ਬੱਚਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਸਾਰੇ ਪੇਰੈਂਟਸ, ਮਾਂ ਪਿਓ ਦੇ ਸਾਰਿਆਂ ਨੂੰ। ਜੋ ਵੇਖਣ ਨੂੰ ਮਿਲਿਆ ਸਾਨੂੰ, ਜੋ ਵੇਖਿਆ ਹੈ, ਬਹੁਤ ਅੱਛਾ, ਬਹੁਤ ਸੋਹਣਾ, ਬਹੁਤ ਸ਼ਲਾਘਾਯੋਗ ਹੈ। ਇਸ ਸਕੂਲ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ, ਜਿਸ ਤਰ੍ਹਾਂ ਹੁਣ ਪ੍ਰੋਮਿਸ ਹਰੇਕ ਵੇਖਿਆ, ਬਹੁਤ ਅੱਛਾ ਹੈ, ਅੱਗੇ ਵੇਖਣ ਨੂੰ ਵੀ ਅੱਛਾ ਮਿਲੇਗਾ। ਅਸੀਂ ਛੋਟੇ ਛੋਟੇ ਇੱਥੋਂ ਪੜ੍ਹ ਕੇ ਜਵਾਨ ਹੋਏ, ਚੰਗੇ ਚੰਗੇ ਅਫਸਰ ਸਾਡੇ ਸਕੂਲ, ਇਸ ਸਕੂਲ ਦੇ ਵਿੱਚੋਂ ਨਿਕਲੇ। ਉਹ ਸਾਡੇ ਸਾਹਮਣੇ ਭਾਜੀ ਸੋਹਣ ਸਿੰਘ ਜੀ, ਸੋਹਣ ਲਾਲ ਜੀ, ਸੂਬੇਦਾਰ ਦੇਸਰਾਜ ਸਿੰਘ ਜੀ ਮਿਲੇ ਹਨ। ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦਈਏ ਸਕੂਲ ਦੇ ਵਿੱਚ ਆਉਣ ਨੂੰ, ਮੋਬਾਈਲਾਂ ਤੋਂ ਬਚੀਏ, ਖੁਰਾਕਾਂ ਖਾਈਏ, ਗੇਮਾਂ ਕਰੀਏ, ਖੇਡ ਵੱਲ ਜਾਈਏ, ਨਸ਼ਿਆਂ ਤੋਂ ਦੂਰ ਰਹੀਏ। ਇਹੋ ਹੀ ਸਾਡੀ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਲਓ ਇਸ ਸਕੂਲ ਦੇ ਵਿੱਚ, ਇਹਨੂੰ ਚਾਰ ਚੰਨ ਲਾਈਏ। ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਐਜ਼ ਅ ਮਦਰ ਤੁਸੀਂ ਮੈਡਮ ਆਓ, ਤੁਸੀਂ ਆਓ, ਆਓ, ਆਓ। ਮੈਂ ਤੁਹਾਨੂੰ ਮਦਦ ਹੀ ਅੱਗੇ ਆਉਣ ਸਾਰੇ। ਮੈਂ ਤੁਹਾਨੂੰ ਸਾਰਿਆਂ ਨੂੰ ਨਾ ਇੱਕ ਡਾਈਟ ਦਾ ਬੜਾ ਇੱਕ ਸਾਡਾ ਜਿਹੜਾ ਮੈਸੇਜ ਬੱਚਿਆਂ ਨੇ ਉਹ ਕਨਵੇ ਕਰਨਾ ਚਾਹਿਆ, ਪਰ ਇੱਕ ਬੜਾ ਜ਼ਰੂਰੀ ਮੈਸੇਜ ਹੈ। ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ ਕਿ ਤੁਸੀਂ ਸਾਡੇ ਸਾਰੇ ਸਮਾਜ ਦੇ ਵਿੱਚ, ਖਾਸ ਕਰ ਜਿਹੜੇ ਪਿੰਡਾਂ ਦਾ ਸਮਾਜ ਹੈ, ਉਹਦੇ 'ਚ ਇੱਕ ਬੜੀ ਹੈਗੀ ਹੈ, ਇੱਕ ਧਾਰਨਾ ਬਣੀ ਹੋਈ ਹੈ ਕਿ ਗਰਮ ਔਰ ਠੰਡੇ ਦੀ ਧਾਰਨਾ ਬਣੀ ਹੋਈ ਹੈ। ਬਣੀ ਹੋਈ ਹੈ ਜੀ ਕਿ ਨਹੀਂ ਬਣੀ ਹੋਈ?
ਜੀ।
ਬਣੀ ਹੋਈ ਹੈ।
ਹੁਣ ਮੈਂ ਜਦੋਂ ਵੀ ਮੇਰੇ ਕੋਲ ਮਰੀਜ਼ ਆਉਂਦੇ ਜਿਹੜੇ ਗਰਮ ਠੰਡੇ ਦੀ ਗੱਲ ਕਰਦੇ ਜੀ ਵੀ ਮੈਂ ਗਰਮ ਨਹੀਂ ਚੀਜ਼ ਖਾਣੀ, ਮੈਂ ਠੰਡੀ ਨਹੀਂ ਚੀਜ਼ ਖਾਣੀ, ਇਹ ਦਵਾਈਆਂ ਗਰਮ ਹੈ ਜੀ, ਇਹ ਠੰਡੀਆਂ, ਆਹ ਚੀਜ਼ ਠੰਡੀ ਆ, ਗਰਮ ਹੈ। ਹੁਣ ਤੁਸੀਂ ਵੀ ਇਸ ਗੱਲ ਨਾਲ ਐਗਰੀ ਕਰਦੇ ਹੋ?
ਹਾਂਜੀ, ਬਿਲਕੁਲ।
ਜੀ, ਮੌਸਮ ਦੇ ਅਕੋਰਡਿੰਗਲੀ ਹੋਣਾ
ਮਾਈਕ ਫੜੋ।
ਹਾਂਜੀ ਹਾਂਜੀ।
ਚਾਹੀਦਾ ਜੀ ਗਰਮ ਠੰਡੇ ਦਾ।
ਗਰਮ ਠੰਡੇ ਦਾ। ਹੁਣ ਮੈਂ ਇੱਕ ਸਵਾਲ ਪੁੱਛਦਾ ਤੁਹਾਨੂੰ ਸਾਰਿਆਂ ਨੂੰ ਕਿ ਕੁਦਰਤ ਜਿਹੜੀ ਹੈ, ਰੱਬ ਜਿਹੜਾ ਹੈ, ਉਹ ਸਿਆਣਾ ਹੈ ਕਿ ਨਹੀਂ?
ਕੋਲ ਸਰ ਉਹਦੀ
ਰੱਬ ਤਾਂ ਸਿਆਣਾ ਹੀ ਹੈ। ਆਪਾਂ ਇਸ ਗੱਲ ਨੂੰ ਵੀ ਮੰਨਦੇ ਆ ਕਿ ਰੱਬ ਨੇ ਦੁਨੀਆ ਬਣਾਈ, ਰੱਬ ਨੇ ਚੀਜ਼ਾਂ ਬਣਾਈਆਂ ਸਾਰੀਆਂ।
ਸਰ ਜੀ, ਬਿਲਕੁਲ ਜੀ।
ਹੁਣ ਜਦੋਂ ਰੱਬ ਨੇ ਦੁਨੀਆ ਬਣਾਈ ਤੇ ਰੱਬ ਨੇ ਕੀ ਕੀਤਾ? ਮੈਂ ਗਰਮ ਠੰਡੇ ਦੀ ਗੱਲ ਕਰਨ ਲੱਗਾ। ਰੱਬ ਨੇ ਕੀ ਕੀਤਾ ਕਿ ਸੰਤਰੇ ਬਣਾਤੇ ਸਰਦੀਆਂ 'ਚ, ਅੰਬ ਬਣਾਤੇ ਗਰਮੀਆਂ 'ਚ।
ਜੀ,
ਹੁਣ ਸਾਡੇ ਮੁਤਾਬਕ ਸੰਤਰੇ ਠੰਡੇ ਹੁੰਦੇ ਆ ਤੇ ਅੰਬ ਗਰਮ ਹੁੰਦੇ ਆ। ਹੁਣ ਮੈਂ ਤਾਂ ਇਹ ਕਹੂੰਗਾ ਵੀ ਰੱਬ ਨੇ ਗਲਤੀ ਕਰ ਲਈ, ਕੁਦਰਤ ਨੇ ਗਲਤੀ ਕਰ ਲਈ। ਜੇ ਇਹੀ ਉਹ ਸੰਤਰੇ ਬਣਾ ਦਿੰਦਾ ਗਰਮੀਆਂ 'ਚ ਤੇ ਅੰਬ ਬਣਾ ਦਿੰਦਾ ਸਰਦੀਆਂ 'ਚ, ਤੇ ਸਾਡੀ ਪ੍ਰੋਬਲਮ ਹੱਲ ਹੋ ਗਈ ਸੀ। ਤੇ ਅਸੀਂ ਹੁਣ ਇਹ ਰੱਬ ਨੂੰ ਸਹੀ ਮੰਨੀਏ ਕਿ ਅਸੀਂ ਆਪਣੀਆਂ ਧਾਰਨਾਵਾਂ ਨੂੰ ਸਹੀ ਮੰਨੀਏ?
ਕੁਦਰਤ ਨੂੰ ਮੰਨਣਾ ਪੈਣਾ ਜੀ।
ਤੋ ਅਸੀਂ ਸਾਡੇ ਸਮਾਜ ਦੇ ਵਿੱਚ ਕੀ ਹੈ ਕਿ ਲੋਕੀ ਗਰਮੀਆਂ 'ਚ ਅੰਬ ਨਹੀਂ ਖਾਂਦੇ, ਸਰਦੀਆਂ 'ਚ ਸੰਤਰੇ ਨਹੀਂ ਖਾਂਦੇ। ਫਿਰ ਹੋਰ ਦੇਖੋ, ਕੁਦਰਤ ਨੇ ਕਿੰਨੀ ਅੱਛੀ ਵਿਵਸਥਾ ਬਣਾਈ ਜਿਹਨੂੰ ਕਿ ਅਸੀਂ ਉਲਟਾ ਕਰਨਾ ਚਾਹੁੰਦੇ ਹਾਂ। ਹੁਣ ਰੱਬ ਨੇ ਖਜੂਰਾਂ ਬਣਾਈਆਂ, ਖਜੂਰਾਂ ਨੂੰ ਗਰਮ ਮੰਨਦੇ ਆਪਾਂ।
ਹਾਂਜੀ, ਬਿਲਕੁਲ।
ਤੇ ਖਜੂਰਾਂ ਕਿੱਥੇ ਬਣਾਈਆਂ ਰੱਬ ਨੇ?
ਦੁਬਈ ਜਾ ਕੇ।
ਦੁਬਈ 'ਚ। 52 degree, 55 degree centigrade temperature, ਉੱਥੇ ਖਜੂਰਾਂ ਬਣਾਤੀਆਂ ਰੱਬ ਨੇ।
ਸਹੀ ਹੈ ਜੀ,
ਹੁਣ ਇਹ ਉਹਨੇ ਗਲਤੀ ਕਿਉਂ ਕੀਤੀ? ਕਿਉਂਕਿ ਉਹ ਚਾਹੁੰਦਾ ਕਿ ਉਨੀ ਗਰਮੀ 'ਚ ਖਜੂਰਾਂ ਖਾਣ।
ਬਿਲਕੁਲ ਜੀ, ਸਹੀ ਹੈ।
ਜੇ ਉਹ ਚਾਹੁੰਦਾ ਤਾਂ ਖਜੂਰਾਂ ਬਣਾ ਦਿੰਦਾ ਹਿਮਾਲਿਆ 'ਚ ਜਿੱਥੇ ਬਰਫ਼ ਪੈਂਦੀ ਹੈ, ਪਰ ਨਹੀਂ।
ਨਹੀਂ,
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਜੋ ਕੁਦਰਤ ਨੇ ਜਿਸ ਮੌਸਮ 'ਚ ਜੋ ਚੀਜ਼ ਬਣਾਈ ਹੈ, ਅਸੀਂ ਉਹ ਜ਼ਰੂਰ ਖਾਈਏ। ਸਾਡੀਆਂ ਧਾਰਨਾਵਾਂ ਜਿਹੜੀਆਂ ਬਣ ਗਈਆਂ ਗਰਮ ਠੰਡੇ ਦੀਆਂ, ਤੇਜ਼ ਘੱਟ ਤੇਜ਼ ਦੀਆਂ, ਇਹ ਚੀਜ਼ਾਂ ਸਾਰੀਆਂ ਜਿਹੜੀਆਂ ਸਾਡੀਆਂ ਧਾਰਨਾਵਾਂ ਹੀ, ਇਹਨਾਂ ਦਾ ਕੋਈ ਸਾਇੰਟੀਫਿਕ ਬੇਸਿਸ ਨਹੀਂ, ਨਾ ਇਹ ਕੋਈ ਕੁਦਰਤ ਦਾ ਬੇਸਿਸ ਹੈ। ਤੋ ਅਸੀਂ ਬੱਚਿਆਂ ਨੂੰ ਸ਼ੁਰੂ ਤੋਂ ਜਿਹੜੀਆਂ ਹੈਗੀਆਂ ਇੱਦਾਂ ਹੀ ਚੀਜ਼ਾਂ ਖਵਾਉਣੀ ਸ਼ੁਰੂ ਕਰੀ ਸੀ। ਬੱਚਿਆਂ ਨੂੰ ਗਰਮੀਆਂ 'ਚ ਬਦਾਮ ਨਹੀਂ ਖਵਾਉਂਦੇ। ਕਿਉਂ ਨਹੀਂ ਖਵਾਉਂਦੇ ਆਪਾਂ? ਵੀ ਜੀ ਡਰਾਈ ਫਰੂਟ ਗਰਮ ਹੈ। ਜਦ ਕਿ ਬਦਾਮ ਬੱਚੇ ਦੀ ਸਿਹਤ ਵਾਸਤੇ ਬੜਾ, ਕਾਜੂ ਬੜੇ ਅੱਛੇ ਹੈ, ਖਜੂਰਾਂ ਬੜੀਆਂ ਅੱਛੀਆਂ, ਸਾਰਾ ਸਾਰਾ ਸਾਲ ਬੱਚੇ ਨੂੰ ਇਹ ਚੀਜ਼ਾਂ ਖਵਾਉਣੀਆਂ ਚਾਹੀਦੀਆਂ।
ਟੋਟਲ ਫਰੂਟ ਅੱਛਾ ਜੀ,
ਉਹ ਅਸੀਂ ਖਵਾਉਂਦੇ ਨਹੀਂ ਹੈ। ਸੋ ਇੱਕ ਮੈਸੇਜ ਜਿਹੜਾ ਅੱਜ ਅਸੀਂ ਜੋ ਸਾਡੇ ਸਕੂਲ ਵੱਲੋਂ
ਤੇ ਪੇਰੈਂਟਸ ਦਾ ਨਹੀਂ ਫਿਰ ਪੂਰਾ ਉਹ ਕੰਮ ਕਹਿੰਦੇ ਵੀ ਅਸੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਉਹਨਾਂ ਨੂੰ ਵੀ ਕਹਿਣਾ ਮੰਨਣਾ ਚਾਹੀਦਾ ਹੈ।
ਆਹ ਨਹੀਂ ਖਾਣਾ। ਹੁਣ ਇਹ ਜਿਹੜੀ ਧਾਰਨਾ ਹੈ ਨਾ ਜੀ, ਇਹ ਸਿਰਫ ਸਾਡੇ ਇੱਥੇ ਹੀ ਹੈ, ਅੰਗਰੇਜ਼ਾਂ ਦੇ ਵਿੱਚ ਇਹ ਧਾਰਨਾ ਨਹੀਂ ਹੈ।
ਨਾ ਫਿਰ ਨਿਆਣੇ ਡਰਦੇ ਟੀਚਰਾਂ ਤੋਂ।
ਤੋ ਮੈਂ ਇਸੇ ਗੱਲ ਬਾਰੇ ਮੈਂ ਮਦਰ ਦਾ ਕਿਸੇ ਦਾ ਕਮੈਂਟ ਪੁੱਛਣਾ ਚਾਹੁੰਦਾ ਵੀ ਆਪਾਂ ਅੱਜ ਤੋਂ ਕੀ ਚੇਂਜ ਲਿਆਵਾਂਗੇ ਬੱਚਿਆਂ ਦੀ ਖੁਰਾਕ 'ਚ? ਤੁਸੀਂ ਦੱਸੋ ਮੈਮ।
ਬੱਚਿਆਂ ਨੂੰ ਕਹੋ ਵੀ ਜੋ ਵੀ ਪੇਰੈਂਟਸ ਦਿੰਦੇ ਖਾਣ ਨੂੰ ਵੀ ਉਹ ਖਾਇਆ ਕਰਨ।
ਆਪ ਪੇਰੈਂਟਸ ਨਹੀਂ, ਜੋ ਪੇਰੈਂਟਸ ਨੂੰ ਵੀ ਨਹੀਂ, ਪੇਰੈਂਟਸ ਦੀ ਵੀ ਗਲਤੀ ਹੈ, ਪੇਰੈਂਟਸ ਵੀ ਨਹੀਂ ਦਿੰਦੇ ਉਹ ਚੀਜ਼ਾਂ।
ਪੇਰੈਂਟਸ।
ਗੁੰਜਾਇਸ਼ ਨਹੀਂ ਹੈ ਇਹਦੇ 'ਚ।
ਮੈਨੂੰ ਸਾਰੇ ਬੱਚਿਆਂ ਨੂੰ, ਸਾਰੇ ਮਾਂ ਪਿਓ ਨੂੰ ਅਪੀਲ ਹੈ, ਕਹਿਣਾ ਬਣਦਾ ਹੈ ਕਿ ਖੁਰਾਕ ਤੇ ਜ਼ੋਰ ਦਿਓ। ਅਸੀਂ ਖੁਰਾਕਾਂ ਖਾਧੀਆਂ, ਸਾਡੇ ਮਾਂ ਪਿਓ ਨੇ ਖੁਰਾਕਾਂ ਖਾਧੀਆਂ, ਇੱਥੇ ਹੀ ਖਾਧੀਆਂ, ਤੁਹਾਡੇ ਕੋਲ ਰਹੇ, ਸਾਹਮਣੇ ਰਹੇ ਹਾਂ। ਖੁਰਾਕ ਤੇ ਜ਼ੋਰ ਦਿਓ, ਦੁੱਧ ਪੀਓ, ਪੰਜ ਸੱਤ ਮੱਝਾਂ ਰੱਖੋ, ਹੋਰ ਘਿਓ, ਦੁੱਧ, ਬਦਾਮ ਅਸੀਂ ਖਾਂਦੇ ਹਾਂ ਖੁਦ। ਮੈਂ ਸਵੇਰੇ 8 ਵਜੇ, ਤਕਰੀਬਨ 50 70 ਸਾਲ ਮੇਰੀ ਉਮਰ ਹੋ ਗਈ, ਸਵੇਰੇ 8 ਵਜੇ ਮੈਂ ਜ਼ਰੂਰ ਰਗੜਾ ਲਾਉਣਾ, ਬਦਾਮ, ਖਸਖਸ, ਮਗਜ, ਕਾਲੀ ਮਿਰਚ ਰਗੜ ਕੇ ਖਾਣਾ ਤੇ ਹਜੇ ਵੀ ਖਾਂਦੇ ਹਾਂ। ਬੱਚਿਆਂ ਨੂੰ ਜ਼ਰੂਰ ਅਪੀਲ ਆ ਸਾਡੇ ਵੱਲੋਂ ਵੀ ਮਾੜੇ ਬੁਰੇ ਖਾਣੇ ਤੋਂ ਬਚੋ।
ਸੋ ਇਹੀ ਮੈਂ ਪੇਰੈਂਟਸ ਨੂੰ ਇਹੀ ਮੈਂ ਅਪੀਲ ਕਰਨਾ ਚਾਹੁੰਦਾ ਕਿ ਅੱਜ ਤੋਂ ਅਸੀਂ ਇਹ ਫੈਸਲਾ ਕਰੀਏ ਕਿ ਜਿਹੜੀ ਚੀਜ਼ ਕੁਦਰਤ ਨੇ ਬਣਾਈ ਹੈ, ਉਹ ਰੱਬ ਨੇ ਬਣਾਈ ਹੈ, ਚੰਗੀ ਬਣਾਈ ਹੈ, ਉਹਦਾ ਕੋਈ ਨਾ ਕੋਈ ਫਾਇਦਾ ਹੈ। ਔਰ ਇਹ ਜਿਹੜੀ ਚੀਜ਼ ਹੈ, ਸਾਨੂੰ ਕਿੱਦਾਂ ਪਤਾ ਲੱਗੇ? ਦੂਜਾ ਅਸੀਂ ਦੇਖਿਆ ਮੋਬਾਈਲ ਤੇ ਬੜਾ ਅੱਛਾ ਇਹਨਾਂ ਨੇ ਸਾਰਾ ਕੀਤਾ, ਮੋਬਾਈਲ ਦੇ ਪਰ ਨੁਕਸਾਨ ਹੀ ਨੁਕਸਾਨ ਦੱਸਿਆ, ਫਾਇਦਾ ਕੋਈ ਨਹੀਂ ਦੱਸਿਆ। ਪਰ ਮੋਬਾਈਲ ਦੇ ਫਾਇਦੇ ਵੀ ਆ। ਇਨਫੋਰਮੇਸ਼ਨ ਜਿਹੜੀ ਆ ਸਾਡੀ ਵੱਧ ਗਈ ਆ ਬਹੁਤ ਜ਼ਿਆਦਾ। ਮੈਂ ਤੁਹਾਨੂੰ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰੂੰਗਾ ਕਿ ਅੱਜ ਤੁਸੀਂ ਜਾ ਕੇ ਮੋਬਾਈਲ ਤੇ ਦੇਖੋ ਕਿ ਖੁਰਾਕ ਬੱਚਿਆਂ ਦੀ ਕੀ ਹੋਣੀ ਚਾਹੀਦੀ ਹੈ, ਬੱਚਿਆਂ ਨੂੰ ਅਸੀਂ ਸਿਹਤਮੰਦ ਕਿਵੇਂ ਰੱਖਣਾ, ਬੱਚਿਆਂ ਨੂੰ ਅਸੀਂ ਐਕਸਰਸਾਈਜ਼ ਕਿਹੜੀ ਕਰਾਣੀ, ਐਕਸਰਸਾਈਜ਼ ਕਿੱਦਾਂ ਕਰਾਣੀ, ਕਿਹੜੀ ਏਜ 'ਚ ਕਰਾਣੀ ਆ। ਸਾਡੇ ਦੇਸ਼ ਦੇ ਵਿੱਚ ਐਕਸਰਸਾਈਜ਼ ਦਾ ਰਿਵਾਜ ਹੀ ਖਤਮ ਹੋ ਗਿਆ ਜੋ ਪੁਰਾਣੇ ਜ਼ਮਾਨੇ 'ਚ ਸੀਗਾ। ਦੇਖੋ ਮੈਂ ਤਾਂ ਇਹ ਕਹੂੰਗਾ ਕਿ ਸਾਡੀ ਨਸਲ ਹੌਲੀ ਹੌਲੀ ਖਰਾਬ ਹੋ ਗਈ ਹੈ। ਕਿਉਂ ਖਰਾਬ ਹੋ ਗਈ ਆ? ਤੁਸੀਂ ਦੇਖੋ ਕਿ ਤੁਸੀਂ ਸੁਣਿਆ ਹੋਣਾ ਕਿ ਪਹਿਲਾਂ 6-6 ਫੁੱਟੇ, 7-7 ਫੁੱਟੇ ਹੁੰਦੇ ਸੀ। ਅੱਜ ਕੱਲ੍ਹ ਅਸੀਂ ਕੀ ਬਣਾ ਰਹੇ ਹਾਂ? ਗਿੱਠ ਮੁੱਠੀਏ। ਕਿਉਂ ਬਣਾ ਰਹੇ ਹਾਂ? ਸਾਡੇ ਖੁਰਾਕ ਨਹੀਂ ਠੀਕ, ਸਾਡੀ ਵਰਜਿਸ਼ ਨਹੀਂ ਠੀਕ। ਅਸੀਂ ਹੁਣ ਔਰ ਇੱਕ ਹੋਰ ਜਿਹੜਾ ਬੱਚਿਆਂ ਨੇ ਉਹਦੇ ਨੂੰ ਵੀ ਟੌਪਿਕ ਨੂੰ ਟੱਚ ਕੀਤਾ ਕਿ ਜਿੰਮ ਜਾਣ ਦਾ ਟ੍ਰੈਂਡ ਬੜਾ ਬਣ ਗਿਆ। ਜਿੰਮ ਜਾ ਕੇ ਕੀ ਹੋਣਾ? ਜਿੰਮ ਜਾਣਾ ਕੋਈ ਮਾੜਾ ਨਹੀਂ ਆ, ਪਰ ਅਸੀਂ ਜਿੰਮ ਦੇ ਚੱਕਰ ਦੇ ਵਿੱਚ ਬਾਕੀ ਸਭ ਚੀਜ਼ਾਂ ਭੁੱਲ ਗਏ। ਅਸੀਂ ਆਪਣੇ ਮਸਲ ਬਣਾਉਣ ਦੇ ਚੱਲੇ ਆ, ਪਰ ਸਾਡੀ ਜਿਹੜੀ ਜੋੜਾਂ ਦੀ ਐਜਿਲਿਟੀ ਆ, ਉਹ ਸਭ ਅਸੀਂ ਭੁੱਲ ਗਏ ਆ। ਜੋ ਦੌੜ ਲਾ ਕੇ ਹੋਣਾ ਆ। ਹੁਣੇ ਮੈਂ ਬੱਚੇ ਨੂੰ ਪੁੱਛ ਰਿਹਾ ਸੀਗਾ ਵੀ 100 ਮੀਟਰ ਦੌੜ ਜਿਹੜਾ ਸਾਡਾ ਸਕੂਲ ਦਾ ਬੈਸਟ ਐਥਲੀਟ ਹੈ, ਵੀ 100 ਮੀਟਰ ਦੌੜ ਕਿੰਨੇ ਸੈਕਿੰਡ 'ਚ ਕਰਦਾ? ਉਹ 10 ਸੈਕਿੰਡ ਤੋਂ ਉੱਪਰ 'ਚ ਜਾ ਰਿਹਾ, ਜਦ ਕਿ ਉਹਨੂੰ 10 ਸੈਕਿੰਡ ਤੋਂ ਥੱਲੇ ਦਾ ਟੀਚਾ ਹੋਣਾ ਚਾਹੀਦਾ। ਸੋ ਇਹ ਬੱਚਿਆਂ ਨੂੰ ਜਿਹੜੀ ਐਰੋਬਿਕ ਐਕਸਰਸਾਈਜ਼ ਹੈ ਨਾ ਜੀ, ਉਹ ਕਰਵਾਉਣੀ ਬਹੁਤ ਜ਼ਰੂਰੀ ਹੈ। ਗਰਾਊਂਡ 'ਚ ਭੇਜੋ ਬੱਚਿਆਂ ਨੂੰ, ਗੇਮ ਖਿਲਾਓ।
ਮੋਬਾਈਲ ਘੱਟ ਤੋਂ ਘੱਟ, ਪਰ ਜਦੋਂ ਮੋਬਾਈਲ ਦੇਖਣਾ, ਉਹ ਇਨਫੋਰਮੇਸ਼ਨ ਵਾਸਤੇ ਦੇਖਣਾ। ਨੈੱਟ ਤੇ ਬਹੁਤ ਜ਼ਿਆਦਾ ਬਹੁਤ ਅੱਛੀ ਇਨਫੋਰਮੇਸ਼ਨ ਹੈ, ਜਿਹਦੇ ਨਾਲ ਕਿ ਬ੍ਰੇਨ ਦੀ ਡਿਵੈਲਪਮੈਂਟ ਬਹੁਤ ਹੋ ਜਾਂਦੀ ਹੈ। ਸੋ ਮੈਂ ਅੱਜ ਪੇਰੈਂਟਸ ਨੂੰ ਆਪਣੇ ਸਕੂਲ ਵੱਲੋਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜੋ ਅੱਜ ਬੱਚਿਆਂ ਨੇ ਪ੍ਰੈਜ਼ੈਂਟ ਕੀਤਾ ਔਰ ਬਹੁਤ ਅੱਛੀ ਪ੍ਰੈਜ਼ੈਂਟੇਸ਼ਨ ਕੀਤੀ ਹੈ, ਮੈਂ ਮੈਡਮ ਨੂੰ ਵੀ ਵਧਾਈ ਦਿੰਦਾ, ਸਾਰੇ ਟੀਚਰਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਅੱਛੀ ਪ੍ਰੈਜ਼ੈਂਟੇਸ਼ਨ ਕੀਤੀ ਔਰ ਇੰਨਾ ਅੱਛਾ ਮੈਸੇਜ ਦਿੱਤਾ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਕਿ ਅੱਜ ਦਾ ਮੈਸੇਜ ਬਾਰ-ਬਾਰ ਬਾਰ-ਬਾਰ ਦੇਖੋ ਔਰ ਤਾਂ ਕਿ ਤੁਹਾਨੂੰ ਇਹ ਸਾਰੀ ਗੱਲ ਕਲੀਅਰ ਹੋਵੇ ਵੀ ਆਪਾਂ ਬੱਚਿਆਂ ਨਾਲ ਕਿੱਦਾਂ ਪਰਵਰਿਸ਼ ਕਿੱਦਾਂ ਕਰਨੀ ਅੱਛੀ। ਜੈ ਹਿੰਦ ਜੀ।